ਗੁਣ ਲੈਣਾ ਹੋਵੇ ਤੇ ਮਨੁੱਖ ਪਸ਼ੂਆਂ ਤੋਂ ਵੀ ਲੈ ਸਕੋ ਇੱਕ ਕੀੜੀ ਦੇ ਪਿਛੇ ਕਰੋੜਾਂ ਕੀੜੀਆਂ ਚੱਲ ਪੈਂਦੀ ਐ ਕਰੋੜ ਬੜੀ ਲੈਨਵਤ ਹੋ ਕੇ ਚੱਲਦੀ ਐ ਕਤਾਰ ਦੇ ਚੱਲਦੀ ਐ ਕਈ ਵਾਰ ਨਗਰ ਕੀਰਤਨ ਦੇ ਚ ਮਨੁੱਖ ਨੂੰ ਕਿਤਨਾ ਆਖੋ ਕਤਾਰ ਦੇ ਚ ਚਲੋ ਲੈਨਵਤ ਹੋ ਕੇ ਚਲੋ ਨਹੀਂ ਏ ਡਿਸਪਲਨ ਦੇਖਣਾ ਹੋਵੇ ਤਾਂ ਕੀੜੀਆਂ ਵਿੱਚ ਮਿਲੇ ਐਂ ਦਿੱਕਤਾਂ ਰਵਧੋ ਕੇ ਚੱਲਦੀਆਂ ਜਿਵੇਂ ਇੱਕ ਚੀਟੀ ਪਾਛੇ ਕੋਠ ਚੀਟੀ ਚਲੀ ਜਾਏ ਇੱਕ ਉਹਨਾਂ ਦੀ ਮੁਖੀਆ ਹੁੰਦੀ ਹੈ ਜੋ ਸਭ ਤੋਂ ਅੱਗੇ ਹੈ ਪ੍ਰਤਭਾਸ਼ਾਲੀ ਪਸ਼ੂਆਂ ਦੇ ਵਿੱਚ ਵੀ ਉਹਨਾਂ ਕਹਿੰਦੇ ਨੇ ਨਾ ਜਗਤ ਕੀ ਪੇੜਾ ਚਾਲ ਬਈ ਸਾਰੀ ਪੇੜਾ ਇੱਕ ਭੇਡ ਦੇ ਪਿੱਛੇ ਚੱਲ ਪੈਂਦੀਆਂ ਨੇ ਪਰ ਉਹ ਇੱਕ ਭੇਡ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲ ਜੇ ਤੇ ਇੱਕ ਤੇ ਹੈ ਨਾ ਉਹ ਤੋਂ ਉਹਨਾਂ ਦੇ ਵਿੱਚ ਜ਼ਿਆਦਾ ਸਿਆਣੀ ਕੁਝ ਅਨੁਭਵੀ ਪੁਰਸ਼ ਕਹਿੰਦੇ ਨੇ 5 ਫੀਸਦੀ 5 ਪ੍ਰਤੀਸ਼ਤ ਪਸ਼ੂਆਂ ਦੇ ਵਿੱਚ ਕੀੜੇ ਮਕੋੜਿਆਂ ਦੇ ਵਿੱਚ ਮਨੋਖਾਂ ਦੇ ਵਿੱਚ ਪ੍ਰਤਭਾシャレ ਆਉਂਦੇ ਨੇ ਜਮਾਲ ਆਉਂਦਾ ਉਹਨਾਂ ਕੋ ਆਪਣੇ ਢੰਗ ਦੀ ਸੋਝ-ਬੋਝ ਬਾਕੀਆਂ ਨਾਲੋਂ ਜ਼ਿਆਦਾ ਇੱਕ ਕੀੜੀ ਕੀੜੀਆਂ ਦੇ ਸਰਵਉਰ ਆਉਂਦੀ ਐ ਅੱਗੇ ਚੱਲਦੀ ਐ ਬਾਕੀ ਕਰੋੜਾਂ ਹਉਦੇ ਪਿੱਛੇ ਚੱਲ ਪੈਂਦੇ ਆ ਉਹ ਜੋ ਅੱਗੇ ਚੱਲ ਰਹੀ ਐ ਪੂਰੀ ਜ਼ਿੰਮੇਵਾਰੀ ਨਾਲ ਚੱਲ ਰਹੀ ਐ ਮੈਂ ਭਟਕ ਗਈ ਤੇ ਕਰੋੜਾਂ ਨੇ ਭਟਕ ਜਾਣਾ ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਨਹੀਂ ਆ ਨੇ ਉਹ ਬਿਲਕੁਲ ਭਰੋਸੇ ਨਾਲ ਚੱਲਦੀਆਂ ਨੇ ਸਾਡਾ ਮੁਖੀਆ ਹੈ ਸਾਡਾ ਰਹਿਬਰ ਹੈ ਅਸੀਂ ਉਸ ਦੇ ਪਿੱਛੇ ਚੱਲਣਾ ਜਿਵੇਂ ਇੱਕ ਚੀਟੀ ਪਾਛੇ ਕੋਟ ਚੀਟੀ ਚਲੀ ਜਾ ਜਮਨਾ ਨਗਰ ਦੀ ਗੱਲ ਸ਼ਾਮ ਦੇ ਸਮੇਂ ਜਦ ਨਾ ਨਹਿਰ ਹੈ ਉਹਦੇ ਕਿਨਾਰੇ ਮੈਂ ਟੈਲੈਂਟ ਨਿਕਲ ਜਾਂਦਾ ਸੀ ਮੈਂ ਦੋ ਲੰਬੀਆਂ ਲਾਈਨਾਂ ਵੇਖਿਆ ਕਿਹੜੀਆਂ ਇੱਕ ਲੇਨ ਆ ਰਹੀ ਸੀ ਇੱਕ ਲੇਨ ਜਾ ਰਹੀ ਸੀ ਸਵਾਂਖ ਦੇ ਦਾਣੇ ਵਿਖਰੇ ਪੈਸਨ ਜੰਗਲੀ ਸਵਾਂਖ ਜੇਨੋ ਅਕਸਰ ਸਾਡੇ ਹਿੰਦੂ ਵੀਰ ਉਹ ਉਹਨਾਂ ਦੀਆਂ ਮਾਤਾਵਾਂ ਬਹਿਣਾ ਬੀਵੀਆਂ ਜਦੋਂ ਵਰਤ ਰੱਖਦੀਆਂ ਤਾਂ ਸਵਾਂਖ ਦੇ ਖੀਰ ਬਣਾ ਕੇ ਖਾਂਦੀਆਂ ਬਾਜਰੇ ਦੇ ਦਾਣੇ ਨਾਲੋਂ ਛੋਟੀ ਨਾਲ ਦੇ ਸਾਥੀ ਮੈਨੂੰ ਕਹਿਣ ਲੱਗੇ ਕੀ ਦੇਖਦੇ ਪਹਿਲ ਮੈਂ ਇੱਕ ਲੈਨ ਦੇਖ ਰਿਹਾ ਕਮਾਲ ਬੜਾ ਡਿਸਪਲਨ ਬੜਾ ਡਿਸਪਲਨ ਇੱਕ ਦੇ ਪਿੱਛੇ ਹੀ ਸਾਰੀਆਂ ਚੱਲਦੀਆਂ ਜੈਸੇ ਇੱਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ ਇੱਕ ਟਿੱਕ ਪਗ ਡਗਮਗ ਸਾਵਧਾਨ ਉਹ ਜਿਹੜੀਆਂ ਪਿੱਛੇ ਚੱਲ ਰਹੀਆਂ ਨੇ ਫੂੜੀ ਸਾਵਧਾਨੀ ਨਾਲ ਸਾਡਾ ਰਹਿਬਰ ਹੈ ਔਰ ਉਹ ਜੋ ਅੱਗੇ ਚੱਲ ਰਹੀ ਏ ਪੂਰੀ ਜ਼ਿੰਮੇਵਾਰੀ ਨਾਲ ਕਿ ਮੈਂ ਭਟਕ ਗਈ ਤਾਂ ਕਰੋੜਾ ਨੇ ਭਟਕ ਗਿਆ ਮੈਂ ਗਲਤ ਹੋ ਗਈ ਤੇ ਕਰੋਨਾ ਨੇ ਗਲਤ ਲਾਲਬ ਨੇ ਇਸ ਸੰਬੰਧ ਵਿੱਚ ਬੜਾ ਕੀਮਤੀ ਸ਼ੇਰ ਆਖਿਆ ਘਾਰਵਾ ਕੇ ਲੁੱਟ ਜਾਣੇ ਦਾ ਗਮ ਨਹੀਂ ਲਾਲਬ ਸਵਾਲ ਤੋਂ ਥਾ ਤੇਰੀ ਰਹਿਮ ਰਹੀਗਾ ਅਸੀਂ ਲੁੱਟ ਗਏ ਬਰਬਾਦ ਹੋ ਗਏ ਐਸ ਗੱਲ ਦਾ ਗਮ ਨਹੀਂ غم اس گل ہے تو ریبر کڑی گا تو ریبر کڑی گا وہ کوئی سیانہ ڈرائیور نہیں ہے جو گڑی نو ایکسیڈنٹ دے دہانے تے لے جائے وہ کوئی سیانہ ڈرائیور نہیں ہے جو قوم نو ٹکراو دے دہانے تے لے جائے تے قوم نو برباد کر دے دیش نو ٹکراو دے دہانے تے لے جائے تے دیش نو پھیرو پھیرو کر دے, دے. کاروان کے ਲੁੱਟ ਜਾਣੇ ਦਾ ਗਮ ਨਹੀਂ ਗਾਲिब ਸਵਾਲ ਤੋ ਥਾ ਤੇਰੀ ਰਹਿਵਰੀ ਕਾ ਮੈਂ ਲੁੱਟ ਗਿਆ ਮੈਂ ਬਰਬਾਦ ਹੋ ਗਿਆ ਸਵਾਲ ਇਹ ਨਹੀਂ ਸਵਾਲ ਇਹ ਹੈ ਤੂੰ ਰਹਿਵਰ ਕਿਹੜੀ ਗੱਲ ਤੇਰੇ ਹੁੰਦਿਆ ਐਸੀ ਲੁੱਟ ਕੇ ਤੂੰ ਰਹਿਵਰ ਕਿਹੜੀ ਗੱਲ ਹੈ ਤੇਰੇ ਹੁੰਦਿਆ ਹੋਇਆ ਸੀ ਬਰਬਾਦ ਹੋ ਗਿਆ ਤੋਂ ਇੱਕ ਆਗਰਤਾ ਪ੍ਰਦਾਨ ਕਰਨੇ ਜੈਸੇ ਇੱਕ ਚੀਟੀ ਵਾਚੇ ਕੋਟ ਚੀਟੀ ਚਲੀ ਜਾਤ ਇੱਕ ਟਿਕ ਪੱਗ ਦਗਮਗ ਸਾਵਧਾਨ ਹੈ ਦੂਸਰੀ ਪੰਕਤੀ ਜੈਸੇ ਕੂੰਜ ਪਾਂਤ ਭਲੇ ਬਾਤ ਸਾਤ ਸਹਿਜ ਮੇ ਉਡਰ ਆਕਾਸ਼ ਚਾਰੀ ਆਗੇ ਅਗਵਾਨ ਹੈ ਕੂੰਜਾਂ ਦੀ ਕਦੀ ਡਾਰ ਦੇਖੀ ਹੋਵੇ ਬੜੀ ਲਹਿਨਬਦ ਹੋ ਕੇ ਚਲ ਜੀਏ ਕਤਾਰ ਦੇ ਚ ਬੜੇ ਡਿਸਪਲਿਨ ਦੇ ਚਲਦੀਆਂ ਮਰਿਆਦਾ ਦੇ ਚਾ ਇੱਕ ਕੂੰਜ ਉਹਨਾਂ ਦੀ ਮੁਖੇ ਆਉਂਦੀ ਅੱਗੇ ਆਉਂਦੀ ਹੈ ਬਾਕੀਆਂ ਸਾਰਿਆਂ ਉਹਦੇ ਪਿੱਛੇ ਲਹਿਨ ਵੜਾ ਕੇ ਬੋਲੈਣਾ ਵੜਾ ਕੇ ਫੁਰਦੇ ਆ ਉਹ ਜਿਹੜੀ ਕੂੰਜ ਅੱਗੇ ਹੈ ਪੂਰੀ ਜ਼ਿੰਮੇਵਾਰੀ ਨਾਲ ਉੱਡ ਗਈ ਹੈ ਉੱਡ ਰਹੀ ਹੈ ਮੈਂ ਭਟਕ ਗਈ ਤੋ ਇਹਨਾਂ ਸੈਂਕੜੇ ਕੂੰਜਾਂ ਨੇ ਭਟਕ ਜਾ ਪਿਛੇ ਜਿਹੜੀਆਂ ਗੂੰਜਾਂ ਚੱਲ ਰਹੀਆਂ ਨੇ ਉੱਡ ਰਹੀਆਂ ਨੇ ਭਰੋਸੇ ਨਾਲ ਸਾਡਾ ਰਹਿਬਰ ਹੈ ਸਾਡੀ ਮੁਖੀਆ ਹੈ ਤੀਸਰਾ ਉਦਾਹਰਣ ਭਾਈ ਸਾਹਿਬ ਭਾਈ ਗੁਰਦਾਸ ਜੀ ਇੰਜ ਦਿੰਦੇ ਨੇ ਜੈਸੇ ਮਿਰਗ ਮਾਲ ਚਾਲ ਚਲਤ ਤਰਤ ਨਾ ਜਤਰ ਕਤਲ ਅਗਰ ਭਾਗੀ ਰਮਤ ਤਤ ਧਿਆਨ ਹੈ ਮਿਰਗਾਂ ਦਾ ਟੋਲਾ ਇੱਕ ਹਿਰਨ ਅੱਗੇ 12 ਸਿੰਗਾ ਬਾਕੀ ਸਾਰੀਆਂ ਹਿਰਨ ਤੇ ਹਿਰਨੀਆਂ ਉਹਦੇ ਪਿੱਛੇ ਉੱਡਦੀਆਂ ਉਹਦੇ ਪਿੱਛੇ ਦੌੜਦੀਆਂ ਇੱਕ ਅੱਗੇ ਉਹ 12 ਸਿੰਗਾ ਅੱਗੇ ਬਾਕੀ ਪਿੱਛੇ ਦੌੜ ਰਹੇ 12 ਸਿੰਗਾ ਪੂਰੀ ਸਾਵਧਾਨੀ ਨਾਲ ਦੌੜ ਰਿਹਾ ਮੈਂ ਗਲਤ ਪਾਸੇ ਗਿਆ ਤਾਂ ਸਾਰੀਆਂ ਹਿਰਨ ਤੇ ਹਿਰਨੀਆਂ ਗਲਤ ਹੋ ਗਏ ਜ਼ਿੰਮੇਵਾਰੀ ਨਿਭਾਰੇ ਆ ਸਾਵਧਾਨੋ ਕੇ ਚੱਲਦੇ ਔਰ ਪਿੱਛੇ ਜਿਹੜੀਆਂ ਜਾ ਰਹੀਆਂ ਨੇ ਦੌੜਦਿਆਂ ਉਹ ਪੂਰੀ ਭਰੋਸੇ ਨਾਲ ਜਾ ਰਹੀਆਂ ਨੇ ਸੜਾ ਰਹਿਬਰ ਹੈ ਸੜਾ ਮੁਖੀਆ ਹੈ ਤੁਸੇ ਆ ਖੋ ਕੇ ਇਹ ਜਿਹੜੇ ਤੈਨੂੰ ਪਰਮਾਨੰਦ ਦਿੱਤੇ ਨੇ ਭਾਈ ਗੁਰਦਾਸ ਨੇ ਕਿਸ ਪਰਥਾਏ ਦਿੱਤੇ ਨੇ ਇਹ दृष्टांत ਕਿਸ 'ਤੇ ਖਾਇ ਰਿhta ਹੈ ਭਾਈ ਸਾਹਿਬ ਕੀ ਕਹਿਣਾ ਚਾਹੁੰਦੇ ਨੇ ਉਹ ਚੌਥੀ ਪੰਕਤੀ ਦੇ ਚ ਖੋਲ ਕੇ ਸਾਹਮਣੇ ਰੱਖਦੇ ਧਿਆਨ ਨਾਲ ਸੁਣਨਾ ਜੈਸੇ ਇੱਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ ਇੱਕ ਟਿਕ ਪਗ ਡਗਮਗ ਸਾਵਧਾਨ ਜੈਸੇ ਕੂੰਜ ਪਾਤ ਭਲੀ ਬਾਤ ਸਾਂਤ ਸਹਿ ਜਿਵੇਂ ਉਡਤ ਆਕਾਸ਼ ਚਾਰੀ ਅਗੇ ਅਗਵਾਨ جیسے مرگ مال چال کیٹی, خگ, مرگ, چلت ترت نہ پاچے لاگے جائیں پرانی گور پنت چاڑ چلت اگیان کیڑی کل ਕਪੜੇ ਰੇਬਰ ਦੇ ਪਿੱਛੇ ਜਾਂਦੇ ਇੱਕ ਪ੍ਰਾਣੇ ਹੈ ਕਿ ਮਨੁੱਖ ਹੈ ਜੋ ਕਹੇ ਜਾਂਦਾ ਗੁਰੂ ਤੇਰਾ ਰਸਤਾ ਹੈ ਸਾਡਾ ਰਸਤਾ ਹੈ ਆਖਦਾ ਰਹੇ ਤੋ ਅੰਮ੍ਰਿਤ ਦੀ ਗੱਲ ਅਸੀਂ ਤੇ ਸ਼ਰਾਬ ਪੀਣੀ ਆਖਦਾ ਰਹੇ ਤੋ ਅੰਮ੍ਰਿਤ ਵੇਲੇ ਉਠਣ ਦੀ ਗੱਲ ਅਸੀਂ ਤੇ ਸੂਰਜ ਚੜਨ ਦੇ ਉਠਣਾ ਬਾਰ ਬਾਰ ਦौराੰਦਾ ਰਹੇ ਨਾਮ ਜਪੋ ਨਾਮ ਜਪੋ ਅਸੀਂ ਇਹ ਨਹੀਂ ਕਰ ਤੂੰ ਆਖੇ ਗੁਣਾ ਦੀ ਸਾਂਝ ਕਰੋ ਗੁਣਾ ਦੀ ਸਾਂਝ ਕਰੋ ਅਸੀਂ ਇਸ ਨਾਲ ਮਤਲਬ ਵੀ ਨਹੀਂ ਰੰਗ ਇੱਕੋ ਮਨੁੱਖ ਹੈ ਜੋ ਆਪਣੇ ਰਹਿਬਰ ਦੇ ਪਿੱਛੇ ਨਹੀਂ ਜਾਂਦਾ ਕਿਹੜੀਆਂ ਜਾਂਦੀਆਂ ਕੁੰਝ ਜਾਂਦੀ ਹਿਰਮ ਜਾਂਦੇ ਨੇ ਇੱਕ ਮਨੁੱਖ ਹੈ ਕਥਈ ਅਵਤਾਰਾਂ ਦੇ ਪਿੱਛੇ ਨਹੀਂ ਚਲਿਆ ਗੁਰੂ ਪੀਰ ਪੈਗੰਬਰਾਂ ਦੇ ਪਿੱਛੇ ਨਹੀਂ ਚਲਿਆ ਕੀ ਹੋਇਆ ਜੇ ਕਰੋੜਾਂ ਚ ਇੱਕ ਅੱਲ ਚਲਿਆ ਸਿਰ ਝੁਕਾਣ ਦਾ ਮੱਥਾ ਟੇਕਣ ਦਾ ਇੰਨਾ ਮਤਲਬ ਹੈ ਐ ਗੁਰੂ ਮੈਂ ਸਮਰਪਣ ਕਰ ਰਿਹਾ ਮੈਂ ਸਰੈਂਡਰ ਕਰ ਰਿਹਾ ਮੈਂ ਤੇਰੇ ਵੱਲ ਸਭ ਕੁਝ ਅਰਪਣ ਕਰ ਰਿਹਾ ਤੇਰੀ ਹਰ ਗੱਲ ਮੈਨੂੰ ਕਬੂ ਪਰਵਾਹ ਮੱਥਾ ਟੇਕ ਕੇ ਕਿਸ ਨੂੰ ਕਬੂ ਲੈ ਕਾ ਮੱਥਾ ਟੇਕਣਾ ਬਥੇਰਿਆਂ ਦਾ ਪਕੰਡ ਨਹੀਂ ਹੈ ਸੇ ਸਨੇਵਾਈਏ ਕਿਆ ਥੀਏ ਜਾਂ ਰਦੇ ਕੋ ਸੋਧ ਦੇ ਜਾਏ ਸਿਰ ਝੁਕਾ ਵੀ ਲੈ ਤੇ ਸਿਰ ਵਿੱਚ ਗੁਰੂ ਦੀ ਗੱਲ ਨਹੀਂ ਪਾਈ ਗੁਰੂ ਦੇ ਬਚਨ ਨਹੀਂ ਪਾਏ ਇਹਨੂੰ ਪੌੜੀ ਦੇ ਵਿੱਚ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਖੁੱਲ ਦੇਣਾ ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣ ਆਵੇ ਪ੍ਰਥਮ ਕੀੜੀ ਬਹੁਤ ਛੋਟੀ ਹੈ ਕੀੜੇ ਮਕੋੜਿਆਂ ਦੇ ਚ ਕਿਹੜੀ ਸੰਤ ਛੋਟੀ ਕਈ ਵਫਾ ਤੇ ਦਿਖਾਈ ਨਹੀਂ ਦਿੰਦੀ ਜੇ ਗੌਰ ਨਾਲ ਨਾ ਦੇਖੀ ਤੇ ਪੈਰਾਂ ਥਲੇ ਮਸਲੀ ਜਾਂਦੀ ਇਹ ਰਾਣੀ ਸੂਫੀ ਸੰਤ ਨੇ ਕਿਹਾ ਸੀ ਜੋ ਭਾਲ ਮੇਰਾ ਹਾਥੀ ਦੇ ਪੈਰ ਦੇ ਥੱਲੇ ਆਉਂਦਾ ਹੈ ਉਹ ਹੀ ਹਾਰ ਮੇਰੇ ਪੈਰ ਦੇ ਥੱਲੇ ਕੀੜੀ ਦਾ ਇੰਜ ਕਹਿੰਦਾ ਮੇਰਾ ਜੋ ਹਾਥੀ ਦੇ ਪੈਰ ਦੇ ਥੱਲੇ ਹੋ ਸਕਦਾ ਕਿਹਨੇ ਦਾ ਹਾਲ ਕੋਈ ਮੇਰੇ ਪੈਰ ਦੇ ਥੱਲੇ ਮੈਂ ਹਾਥੀ ਦੇ ਪੈਰ ਤੋਂ ਬਚਣਾ ਚਾਹਨਾ ਉਹ ਮੇਰੇ ਪੈਰਾਂ ਤੋਂ ਬਚਣਾ ਚਾਹ ਇੱਕ ਕੀੜੀ ਹੈ ਜਿਹਦੇ ਬਾਰੇ ਮੈਂ ਪੜਿਆ ਆਪਣੇ ਸਰੀਰ ਦੇ ਵਜ਼ਨ ਨਾਲੋਂ 100 ਗੁਣਾ ਵਜ਼ਨ ਜ਼ਿਆਦਾ ਚੁੱਕ ਲੈਂਦੀ ਉਹ ਕੁਮਾਰੋ ਕਿਧਰ ਦੀ ਕਿਧਰ ਚਲੀ ਜਾਂਦੀ ਹੈ ਪਰ ਮੂੰਹ ਨਾਲ ਜੋ ਵਜ਼ਨ ਉਹ ਘਸੀਟਦੀ ਹੈ ਉਹ ਦੇ ਸਰੀਰ ਨਾਲੋਂ ਕਈ ਗੁਣਾ ਜ਼ਿਆਦਾ ਮਨੁੱਖ ਐਸਾ ਨਹੀਂ ਕਰ ਸਕਦਾ ਕਿ ਆਪਣੇ ਸਰੀਰ ਨਾਲੋਂ ਕਈ ਗੁਣਾ ਭਾਰੀ ਵਜ਼ਨ ਚੁੱਕ ਲਵੇ ਮਨੁੱਖ ਇਸ ਤਰ੍ਹਾਂ ਨਹੀਂ ਕਰ ਸਕਦਾ ਲੇਕਿਨ ਕਿਹੜੀ ਕਰ ਲੈਣੀ ਛੋਟੀ ਹੈ ਨੀਚੋਂ ਨੀਚ ਸਦਾਵਣਾ ਕਿਹੜੇ ਹੋਏ ਨਾ ਆਪ ਗੜਾ ਕੋਈ ਆਵਾਜ਼ ਨਹੀਂ ਬੋਲੇ ਮੈਂ ਵੀ ਹਾਂ ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਦੱਸੇ ਕਿ ਮੈਂ ਵੀ ਮਨੁੱਖ ਆਪਣੇ ਹਾਵ ਭਾਵ ਨਾਲ ਆਪਣੇ ਵਿਵਹਾਰ ਨਾਲ ਆਪਣੇ ਹੰਕਾਰ ਨੂੰ ਪ੍ਰਗਟ ਕਰਦਾ ਹੈ ਮੈਂ ਵੀ ਮੈਂ ਵੀ ਕਿਸ ਤਰ੍ਹਾਂ ਦਾ ਕੋਈ ਵਿਵਹਾਰ ਭਾਈ ਸਾਹਿਬ ਕਹਿੰਦੇ ਨੇ ਕਿੜੀ ਦਾ ਨਹੀਂ ਹੈ ਗੁਰਮੁਖ ਮਾਰਗ ਚੱਲਣਾ ਇਕਤ ਖੁੱਡ ਸਹੰਸ ਸਮਾਵੇ ਗੁਰਮੁਖ ਆਪਣੇ ਗੁਰੂ ਦੇ ਪਿੱਛੇ ਚੱਲ ਗਏ ਮੁਖੀ ਦੇ ਪਿੱਛੇ ਚੱਲ ਇਕਤ ਖੁੱਡ ਸਹੰਸ ਸਮਾਵੇ ਛੋਟੀ ਜਾਈ ਖੁੱਡ ਦੇ ਚ ਹਜ਼ਾਰਾਂ ਆ ਜਾਂਦੇ ਹਜ਼ਾਰ 16 ਕਮਰਿਆਂ ਦਾ ਮਕਾਨ ਹੋਵੇ ਪਿਓ ਪੁੱਤਰ ਨਹੀਂ ਰਹਸਾ ਅਠ ਕੰਗਰੇਆਂ ਦਾ ਮਕਾਨ ਨੇ ਨੋਂ ਤੇ ਸਾਸਣੇ ਰਸ ਬਹੁਤ ਵੱਡਾ ਮਕਾਨ ਹੈ ਦੋ ਭਰਾ ਨਹੀਂ ਰਹਿ ਸਕਦੇ ਸਰੀਰ ਬਾਵੇਂ ਵੱਡਾ ਹੈ ਮਨੁੱਖ ਦਾ ਦਿਲ ਛੋਟਾ ਹੈ ਸਰੀਰ ਬਾਵੇਂ ਛੋਟਾ ਹੈ ਕੀੜੀ ਦਾ ਦਿਲ ਵੱਡਾ ਹੈ ਹਜ਼ਾਰਾਂ ਕੀੜੀਆਂ ਲਈ ਵੀ ਉਹਦੇ ਦਿਲ ਵਿੱਚ ਤਾਂ ਹੈ ਇਕੱਤ ਖੁੱਡ ਸਹੰਸ ਸਵਾਰ ਹੈ ਇਕ ਛੋਟੀ ਜਿਹੀ ਖੁੱਡ ਵਿੱਚ ਹਜ਼ਾਰਾਂ ਆ ਜਾਂਦੀ ਪਿਆਰ ਨਾਲ ਰਹਿੰਦੀਆਂ ਕੋਈ ਝਗੜਾ ਨਹੀਂ ਕੋਈ ਲੜਾਈ ਕੀ ਦੂਜੀ ਗੱਲ ਜਿਹੜੀ ਉਹ ਕਹੇ ਘਉ ਸ਼ੱਕਰ ਦੇ ਵਾਸ ਲੈ ਜਿੱਥੇ ਧਰੀ ਤੇ ਤੇ ਚੱਲ ਜਾ ਇਨੋਂ ਵਾਸਨਾ ਆ ਜਾਏ ਇਥੇ ਗयो ਪਿਆ ਇਥੇ ਸ਼ੱਕਰ ਡੁਲੀ ਹੋਈ ਹੈ ਚੱਲ ਪੈਂਦੀ ਹੈ ਕੱਲੀ ਨਹੀਂ ਜਾਂਦੀ ਕਰੋੜਾਂ ਨੂੰ ਨਾਲ ਲੈ ਕੇ ਬੰਦੇ ਨੂੰ ਪਤਾ ਚਲ ਜਾਏ ਇਸ ਕੰਮ ਧੰਦੇ ਚ ਚਾਰ ਕੌੜੀਆਂ ਮਿਲਣੀਆਂ ਨੇ ਫਿਰ ਸੀਕਰਟ ਰੱਖਦਾ ਕਿਸੇ ਨੂੰ ਪਤਾ ਹੀ ਨਾ ਚਲੇ ਮੈਂ ਹੀ ਆਪਣਾ ਘਰ ਭਰ ਲਾਂ ਬਾਕੇ ਮਰਨ ਭੁੱਖੇ ਏ ਕਮਜ਼ੋਰੀ ਮਨਤ ਦੇ ਚ ਮੈਂ ਉਥੇ ਦੇਖ ਕੇ 당ਗ ਰਹਿ ਗਿਆ ਉਹ ਦੋ ਕੀੜੀਆਂ ਦੀ ਲਾਈਨ ਇੱਕ ਲਾਈਨ ਉਹ ਸੀ ਜਿਨ੍ਹਾਂ ਦੇ ਮੂੰਹ ਦੇ ਚ ਦਾਣੇ ਸਨ ਜਾ ਰਹੀਆਂ ਸਨ دوجی لین او جو نا دانیاں نو لین واسطے جا رہی ہیں باہ میری کھچ دے رہے میرے ساتھی بھی چلیے کی دیکھ دے پہا میں کہ غضب دی گلے کے دکھائی دے رہی ہے اے کیڑی دانا رکھ کے واپس جا رہی ہے پھر دوجہ جو ہے سوانک دا دانا لین واسطے اینو پتہ ہے اے جو میں رکھ کے جا رہی ہیں میں نو ملے گا میرا حصہ کسے نے کھونا نہیں ਕਿਆ ਮਨੁੱਖ ਦੀ ਦੁਨੀਆ ਚ ਇਸ ਤਰ੍ਹਾਂ ਹੈ ਐਨੋਂ ਤੇ ਜੋੜੇ ਵੀ ਟਿਕਟਾਂ ਤੇ ਰੱਖਣੇ ਪੈਣਨ ਜੇ ਨਾ ਰੱਖੇ ਤੇ ਪੈਰੀ ਨੰਗਾ ਕਰ ਜਾਣਾ ਪੈਂਦਾ ਏ ਚੋਰੀ ਕੀੜੀਆਂ ਦੀ ਦੁਨੀਆ ਚ ਨਹੀਂ ਹੈ ਮਨੁੱਖ ਦੀ ਦੁਨੀਆ ਚ ਕੁਝ ਵਿਦਵਾਨ ਤੇ ਕਹਿੰਦੇ ਨੇ ਤਾਲੇ ਹਨ ਤੇ ਚੋਰ ਹਨ ਚੋਰ ਹਨ ਤੇ ਤਾਲੇ ਹਨ ਚੋਰਾ ਵਾਸਤੇ ਲਾਏ ਜਾਂਦੇ ਨ ਵਰ ਨਕੀ ਲੋੜ ਸਾਈਕਲ ਨੂੰ ਤਾਲਾ ਲਾ ਉਸਕੂਟਰ ਨੂੰ ਤਾਲਾ ਲਾ ਕਾਰ ਨੂੰ ਤਾਲਾ ਲਾ ਕਾਰਾ ਤਾਲਾ ਲਾ ਦੁਕਾਨ ਨੂੰ ਪੰਜ ਪੰਜ ਤਾਲੇ ਲਾ ਕੇ ਗੁਰੂ ਦੀ ਗੋਲਕ ਨੂੰ ਵੀ ਤਾਲੇ ਲਾਉ ਨਾਲੇ ਸੇਲ ਬੰਦ ਵੀ ਕਰਾ ਇਹਦਾ ਮਤਲਬ ਚੋਰ ਕਰ ਦੇ ਵਿੱਚ ਵੀ ਨਹੀਂ ਬਾਜ਼ਾਰ ਦੇ ਵਿੱਚ ਵੀ ਨਹੀਂ ਚੋਰ ਮੰਦਰ ਮਸਜਿਦ ਗੁਰਦੁਆਰੇ ਵੀ ਸਭ ਜਗ੍ਹਾ ਨੇ ਕਿਉਂਕਿ ਤਾਲੇ ਸਭ ਜਗ੍ਹਾ ਨੇ ਉਹ ਸਵਾਖ ਦੇ ਦਾਣਿਆਂ ਨੂੰ ਰੱਖ ਕੇ ਜਾ ਰਹੀਆਂ ਹਨ ਮੈਂ ਹੈਰਾਨ ਹੋਇਆ ਇਹਨਾਂ ਨੂੰ ਪਰੋਸਾ ਸਾਡਾ ਹੱਥ ਸਾਨੂੰ ਮਿਲ ਜਾਏ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਘਿਓ ਸ਼ਕਰ ਦੀ ਵਾਸ ਲੈ ਜਿੱਥੇ ਧਰੀ ਤੇ ਥੇ ਚੱਲ ਜਣਾ ਸੁੰਗਣ ਸ਼ਕਤੀ ਦੀ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਹੈ ਬੜੀ ਦੂਰ ਤੋਂ ਪਤਾ ਚੱਲ ਜਾਂਦਾ ਉੱਤੇ ਖੰਡ ਡੁੱਲੀ ਪਈ ਅਥੇ ਜਵ ਡੁੱਲਾ ਪਿਆ ਚੱਲ ਪੈਂਦੀ ਕੱਲੀ ਨਹੀਂ ਜਾਂਦੀ ਕਰੋੜਾਂ ਨੂੰ ਨਾਲ ਲੈ ਕੇ ਜਾਂਦੀ ਡੁੱਲੇ ਖੰਡ ਜੋ ਰੇਤ ਵਿੱਚ ਖੰਡੋ ਦਾੜਾ ਚੁਣ-ਚੁਣ ਖਾਏ ਇੱਕ ਇੱਕ ਦਾਣਾ ਕਿਧਰੇ ਰੇਤ ਦੇ ਵਿੱਚ ਬੁਲਿਆ ਪਿਆ ਤੇ ਹੁਣ ਹਾਥੀ ਨੂੰ ਕਹੀਏ ਤੋ ਚੁਣ ਲੈ ਅਗਰ ਉਸਨੇ ਸੂੰਡ ਮਾਰੀ ਵੀ ਸ਼ਾਇਦ ਦਾਣਾ ਉਹਦੇ ਸੌਂਡੇ ਚਾਣਾ ਹੈ ਕਿ ਨਹੀਂ ਬੇਟੀ ਆਏਗੀ ਇਹ ਉਦਾਹਰਣ ਬੜੇ ਸੋਹਣੇ ਢੰਗ ਨਾਲ ਭਗਤ ਕਬੀਰ ਨੇ ਵੀ ਦਿੱਤਾ ਹੈ ਹਰ ਹੈ ਖਾਨ ਐ ਤੇ ਰੱਬ ਦਾ ਨਾਮ ਖੰਡ ਪਰ ਰੇਤ ਵਿੱਚ ਬਿਖਰੇ ਬਿਖਰੇ ਆਪੇ ਰੇਤ ਦੇ ਕਿਤਨੀਆਂ ਸਮੱਸਿਆਵਾਂ ਸਮਾਜਿਕ ਰਾਜਨੀਤਿਕ शरीर ਤੇ ਮਾਨਸਿਕ ਕਿੰਨੇ ਉਤਾਰ ਚੜਾਓ ਤੇ ਵਿਗਾੜ ਕਿੰਨੀਆਂ ਜ਼ਿੰਮੇਵਾਰੀਆਂ ਇਸੇ ਵਿੱਚ ਬਿਖਰੇ ਪਈ ਹੈ ਪ੍ਰਭੂ ਦੇ ਨਾਮ ਦੇ ਖੰਡ